ਨਮਸਕਾਰ, ਤੁਸੀਂ ਵੇਖ ਰਹੇ ਹੋ R P D ਚੌਵੀ, ਮੈਂ ਹਾਂ ਸ਼ੀਤਲ ਠਾਕੁਰ। ਪ੍ਰੋਗਰਾਮ ਵਿਚਾਰ ਵਟਾਂਦਰਾ ਦੇ ਵਿੱਚ ਸਾਰੇ ਦਰਸ਼ਕਾਂ ਦਾ ਨਿੱਘਾ ਸਵਾਗਤ। ਸਿਆਸਤ ਨਾਲ ਜੁੜੀਆਂ ਖਬਰਾਂ ਦੇ ਉੱਤੇ ਚਰਚਾ ਕਰਦੇ ਹਾਂ। ਹੁਣ ਤੁਸੀਂ ਇਸ ਪ੍ਰੋਗਰਾਮ ਨੂੰ ਹਫਤੇ ਦੇ ਸੱਤੋਂ ਦਿਨ ਵੇਖਦੇ ਹੋ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਜੁੜੇ ਨੇ ਸੀਨੀਅਰ ਪੱਤਰਕਾਰ ਅਰੁਣਦੀਪ ਜੀ। ਸਵਾਗਤ ਹੈ ਤੁਹਾਡਾ।
ਧੰਨਵਾਦ ਸ਼ੀਤਲ ਜੀ।
ਜਦੋਂ ਤੋਂ ਭਾਰਤ ਪਾਕਿਸਤਾਨ ਦੀ ਜੰਗਬੰਦੀ ਹੋਈ ਹੈ, ਉਦੋਂ ਤੋਂ ਹੀ ਦੋਵਾਂ ਮੁਲਕਾਂ ਦੇ ਵਿਚਕਾਰ ਜਿਹੜੀਆਂ ਨੇ ਬਹੁਤ ਕੁਝ ਚੱਲ ਰਿਹਾ ਹੈ। ਦੁਨੀਆ ਭਰ ਦੇ ਵਿੱਚ ਹੁਣ ਪਾਕਿਸਤਾਨ ਨੂੰ ਬੇਨਕਾਬ ਕਰਨ ਦੇ ਲਈ ਵੱਖੋ ਵੱਖ ਜਗ੍ਹਾ ਦੇ ਉੱਤੇ ਕੇਂਦਰ ਸਰਕਾਰ ਜਿਹੜੀ ਹੈ ਆਪਣੇ ਸਰਬ ਪਾਰਟੀ ਵਫਦ ਹੁਣ ਭੇਜੇਗੀ। ਇਹ ਅੱਜ ਦੀ ਖਾਸ ਖਬਰ ਹੈ। ਕੀ ਲੱਗਦਾ ਹੈ ਕਿ ਕਿਸ ਤਰੀਕੇ ਦੇ ਨਾਲ ਕੇਂਦਰ ਸਰਕਾਰ ਜਿਹੜੀ ਹੈ ਉਹ ਆਪਣੇ ਗੁਆਂਢੀ ਮੁਲਕ ਦੇ ਖਿਲਾਫ ਕੋਈ ਪ੍ਰੋਪੇਗੈਂਡਾ ਦੀ ਸਾਜ਼ਿਸ਼ ਕਰ ਰਹੀ ਹੈ?
ਸ਼ੀਤਲ ਜੀ, ਗੱਲ ਇਹਦੇ ਵਿੱਚ ਇਦਾਂ ਕਿ ਕੇਂਦਰ ਸਰਕਾਰ ਨੇ ਜਿਹੜੀ ਪਾਕਿਸਤਾਨ ਦੇ ਖਿਲਾਫ ਅਖੌਤੀ ਜੰਗ, ਮਤਲਬ ਇਹਨੂੰ ਜੰਗ ਨਹੀਂ ਕਿਹਾ ਜਾ ਸਕਦਾ, ਅਖੌਤੀ ਜੰਗ ਛੇੜੀ ਆ।
ਹੂੰ
ਉਹ ਜਿਵੇਂ ਆਪਾਂ ਪਹਿਲਾਂ ਵੀ ਕਹਿੰਦੇ ਆ ਰਹੇ ਹਾਂ ਕਿ ਇਹ ਜੰਗ ਨਹੀਂ, ਇਹ ਮੀਡੀਆ ਦੇ ਵਿੱਚ ਲੜੀ ਗਈ ਜੰਗ ਆ। ਸੋ ਇਹ ਹੁਣ ਉਸੇ ਦਾ ਹੀ ਇੱਕ ਹਿੱਸਾ ਆ ਕਿ ਮੀਡੀਆ 'ਚ ਲੜੀ ਜਾ ਰਹੀ ਜੰਗ ਦਾ ਹੀ ਇੱਕ ਹਿੱਸਾ ਆ ਕਿ ਪਾਕਿਸਤਾਨ ਨੂੰ ਕੌਮਾਂਤਰੀ ਪੱਧਰ ਤੇ ਕੂਟਨੀਤਿਕ ਪੱਧਰ ਤੋਂ ਘੇਰਨ ਦੇ ਲਈ ਹੁਣ ਇੱਕ ਸਾਰੀਆਂ ਪਾਰਟੀਆਂ ਦੇ ਵਫਦ ਬਣਾਏ ਜਾਣਗੇ, ਜਿਹੜੇ ਦੁਨੀਆ ਦੇ ਅਲੱਗ-ਅਲੱਗ ਮੁਲਕਾਂ ਦੇ ਵਿੱਚ ਜਾਣਗੇ ਤੇ ਪਾਕਿਸਤਾਨ ਦੀਆਂ ਜਿਹੜੀਆਂ ਕਰਤੂਤਾਂ ਨੇ ਉਹ ਦੱਸਣਗੇ।
ਹੂੰ
ਇਹ ਕਹਿਣਾ ਆ ਕੇਂਦਰ ਸਰਕਾਰ ਦਾ, ਪਰ ਮੈਨੂੰ ਲੱਗਦਾ ਨਹੀਂ ਇਹਦੇ ਨਾਲ ਗੱਲ ਬਣਨੀ ਆ, ਕਿਉਂਕਿ ਇਹਦੇ ਵਿੱਚ ਇਹ ਜਿਹਨੂੰ ਜਿਹਨੂੰ ਸ਼ਾਮਲ ਕਰ ਰਹੇ ਆ, ਜੋ ਇਹ ਕਹਿੰਦੇ ਆ, ਇਹ ਕਹਿੰਦੇ ਵੀ ਅਸੀਂ ਕਾਂਗਰਸ ਦੇ ਇਹਦੇ ਵਿੱਚ ਨੁਮਾਇੰਦੇ ਲਵਾਂਗੇ, ਅਸੀਂ ਇਹਦੇ ਵਿੱਚ ਮੁਸਲਿਮ ਪਾਰਟੀਆਂ ਦੇ ਨੁਮਾਇੰਦੇ ਲਵਾਂਗੇ, ਜਿਵੇਂ ਓਵੈਸੀ ਦੀ ਗੱਲ ਕਰ ਰਹੇ ਨੇ, ਕਾਂਗਰਸ ਦੇ ਵਿੱਚੋਂ ਸ਼ਸ਼ੀ ਥਰੂਰ ਦੀ ਗੱਲ ਕਰ ਰਹੇ ਨੇ, ਜਾਂ ਦੂਜੇ ਪਾਸੇ ਇਹ ਜਿਹੜੇ ਹੋਰ ਸਮਾਜਵਾਦੀ ਪਾਰਟੀ ਜਾਂ ਹੋਰ ਜਿਹੜੇ ਇੱਦਾਂ ਦੀਆਂ ਤ੍ਰਿਣਮੂਲ ਕਾਂਗਰਸ ਵਰਗੀਆਂ ਪਾਰਟੀਆਂ ਨੇ ਤੇ ਸ਼ਰਦ ਪਵਾਰ ਦੀ ਪਾਰਟੀ ਆ, ਉਹਨਾਂ ਦੇ ਨੁਮਾਇੰਦਿਆਂ ਨੂੰ ਲੈ ਕੇ ਵਫਦ ਬਣਾਉਣਗੇ।
ਹੂੰ ਹੂੰ
ਐਮਪੀਜ਼ ਦਾ, ਸਾਬਕਾ ਮੰਤਰੀਆਂ ਦਾ ਦਸ ਦਿਨ ਦਾ ਇੱਕ ਟੂਰ ਕੱਢਣ ਦੀ ਯੋਜਨਾ ਹੈ।
ਹੂੰ ਹੂੰ
ਜਿਹੜੇ ਇਹਨਾਂ ਦੇ ਜਿਹੜੇ ਮਿੱਤਰ ਦੇਸ਼ ਨੇ ਉਹਨਾਂ ਨੂੰ ਜਾ ਕੇ ਮਿਲਣਗੇ ਤੇ ਉੱਥੇ ਪਾਕਿਸਤਾਨ ਦੇ ਬਾਰੇ 'ਚ ਆਪਣਾ ਪੱਖ ਰੋਣਗੇ। ਇਹ ਬਿਲਕੁਲ ਅਸੀਂ ਇਹਨੂੰ ਸਧਾਰਨ ਪੱਧਰ ਤੇ ਜੇ ਸਮਝਣਾ ਹੋਵੇ, ਪਿੰਡ ਦੇ ਵਿੱਚ ਦੋ ਧੜਿਆਂ ਦੀ ਲੜਾਈ ਹੋ ਜਾਂਦੀ, ਇੱਕ ਧੜੇ ਦੇ ਜਿਹੜੇ ਨੁਮਾਇੰਦੇ ਨੇ, ਇੱਕ ਧੜੇ ਦੇ ਜਿਹੜਾ ਲੋਕ ਹੁੰਦੇ ਨੇ, ਉਹ ਦੋ ਚਾਰ ਇਕੱਠੇ ਹੋ ਕੇ ਪਿੰਡ ਦੇ ਲੋਕਾਂ 'ਚ ਕਨਵਿੰਸਿੰਗ ਕਰਦੇ ਆ, ਦੇਖੋ ਜੀ ਇਹਨੇ ਸਾਡੇ ਨਾਲ ਧੱਕਾ ਕੀਤਾ, ਇਹਨਾਂ ਨੇ ਸਾਡੇ ਘਰ 'ਚ ਇੱਟਾਂ ਪਹਿਲਾਂ ਸਿੱਟੀਆਂ, ਇਹਨੇ ਸਾਡੇ ਘਰ 'ਚ ਰੋੜੇ ਸਿੱਟੇ, ਇਹਨੇ ਸਾਨੂੰ ਪਹਿਲਾਂ ਗਾਲਾਂ ਕੱਢੀਆਂ, ਫਿਰ ਸਾਨੂੰ ਇਹਦੇ ਬਦਲੇ ਦੇ ਵਿੱਚ ਇਹਦੇ 'ਤੇ ਮੁੜ ਕੇ ਸਾਨੂੰ ਪੱਥਰ ਸਿੱਟਣੇ ਪਏ, ਮਤਲਬ ਫਿਰ ਸਾਨੂੰ ਵੀ ਗਾਲਾਂ ਕੱਢਣੀਆਂ ਪਈਆਂ, ਮਤਲਬ ਇੱਦਾਂ ਦੀ ਜਿੱਦਾਂ ਦੀ ਪਿੰਡ ਪੱਧਰ ਦੀ ਹੁੰਦੀ ਆ, ਉਹੀ ਕੰਮ ਹੁਣ ਇਹ ਕਰਨ ਲੱਗੇ ਆ।
ਹੂੰ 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 ਜੀ।
ਇੱਕ ਜਿਹੜੇ ਇਹਦੇ 'ਚ ਸਭ ਤੋਂ ਵੱਡੀ ਗੱਲ ਇਹ ਆ ਕਿ ਕੂਟਨੀਤਿਕ ਪੱਧਰ ਤੇ ਭਾਰਤ ਦੀ ਇਹਦੇ ਵਿੱਚ ਬੁਰੀ ਤਰ੍ਹਾਂ ਪਿੱਛੇ ਗਿਆ ਹੈ। ਇਹ ਮੈਂ ਅਸੀਂ ਨਹੀਂ ਕਹਿ ਰਹੇ, ਜਿਹੜਾ ਕੌਮਾਂਤਰੀ ਮੀਡੀਆ ਆ ਜਾਂ ਦੇਸ਼ ਦਾ ਮੀਡੀਆ ਦਾ ਇੱਕ ਹਿੱਸਾ ਆ, ਉਹ ਕਹਿ ਰਿਹਾ ਆ। ਉਹਦੇ ਵਿੱਚ ਇੱਕ ਜਿਹੜੀ ਰਿਪੋਰਟਿੰਗ ਹੋ ਰਹੀ ਆ ਕਿ ਕੌਮਾਂਤਰੀ ਪੱਧਰ ਤੇ ਪਹਿਲਾਂ ਜਿਹੜੀ ਨਹਿਰੂ ਦੀ ਨੀਤੀ ਸੀ, ਉਹ ਗੁੱਟ ਨਿਰਲੇਪ ਦੀ ਨੀਤੀ ਸੀ ਕਿ ਵੀ ਅਸੀਂ ਕਿਸੇ ਵੀ ਧੜੇ ਦੇ ਨਾਲ ਨਹੀਂ ਹੈਗੇ। ਪਰ ਹੁਣ ਜਿਹੜੀ ਮੋਦੀ ਸਰਕਾਰ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਹੁਣ ਤੱਕ ਇਹ ਸਾਰਿਆਂ ਦੇ ਨਾਲ ਹੀ ਤੁਰੇ ਫਿਰਦੇ ਆ। ਉਹ ਅਮਰੀਕਾ ਦੇ ਨਾਲ ਵੀ ਤੁਰੇ ਫਿਰਦੇ ਆ, ਰੂਸ ਦੇ ਨਾਲ ਵੀ ਤੁਰੇ ਫਿਰਦੇ ਆ, ਚੀਨ ਦੇ ਨਾਲ ਵੀ ਤੁਰੇ ਫਿਰਦੇ ਆ। ਉਹਦਾ ਨਤੀਜਾ ਇਹ ਹੋਇਆ ਵੀ ਇਸ ਚਾਰ ਦਿਨਾਂ ਦੇ ਵਿੱਚ ਇਹਨਾਂ ਨੂੰ ਕੌਮਾਂਤਰੀ ਪੱਧਰ ਤੇ ਮੂੰਹ ਦੀ ਖਾਣੀ ਪਈ ਆ। ਕਿਸੇ ਵੀ ਦੇਸ਼ ਨੇ ਇਹਨਾਂ ਨੂੰ ਫਿੱਟੇ ਮੂੰਹ ਤੱਕ ਨਹੀਂ ਕਿਹਾ। ਉਹਦੇ ਵਿੱਚ ਕੀ ਹੋਇਆ ਕਿ ਚੀਨ ਜਿਹੜਾ ਖੁੱਲ੍ਹ ਕੇ ਪਾਕਿਸਤਾਨ ਦੇ ਹੱਕ ਦੇ ਵਿੱਚ ਆਇਆ, ਉਹਨੇ ਕਿਹਾ ਵੀ ਭਾਈ ਜੇ ਤੁਸੀਂ ਚੀਨ ਤੇ ਇਹਦੇ ਨਾਲ ਪਾਕਿਸਤਾਨ ਦੇ ਨਾਲ ਕੋਈ ਆਡੇ ਫਾਹੇ ਲਾਓਗੇ ਤੇ ਤੁਹਾਨੂੰ ਅਸੀਂ ਬੰਦੇ ਦੇ ਪੁੱਤ ਬਣਾਵਾਂਗੇ। ਦੂਜੇ ਪਾਸੇ ਤੁਰਕੀ ਕਲੀਅਰ ਕੱਟ ਰੂਪ ਦੇ ਵਿੱਚ ਚੀਨ ਇਹਦੀ ਪਾਕਿਸਤਾਨ ਦੀ ਹਮਾਇਤ ਤੇ ਆਇਆ, ਉਹਨੇ ਡਰੋਨ ਭੇਜੇ ਆਪਣੇ। ਤੇ ਇੱਦਾਂ ਹੀ ਅਜ਼ਰਬਾਈਜਾਨ ਆ, ਉਹਨੇ ਵੀ ਕਿਹਾ। ਉਹਨਾਂ ਦੇ ਹੱਕ 'ਚ ਤਾਂ ਤਿੰਨ ਮੁਲਕ ਖੁੱਲ੍ਹੇ ਰੂਪ 'ਚ ਸਾਹਮਣੇ ਆਏ। ਸਾਡੇ ਹੱਕ ਦੇ ਵਿੱਚ ਇਜ਼ਰਾਈਲ ਨੇ ਦਬਵੀਂ ਸੁਰ ਦੇ ਵਿੱਚ ਗੱਲ ਕੀਤੀ ਹੈ, ਖੁੱਲ੍ਹ ਕੇ ਉਹਨੇ ਵੀ ਨਹੀਂ ਗੱਲ ਕੀਤੀ। ਸੋ ਇਸ ਕਰਕੇ ਇਹਦੀ ਆ ਜਿਹੜੇ ਮੌਜੂਦਾ ਹਾਲਾਤ ਦੇ ਵਿੱਚ ਭਾਰਤ ਨੂੰ ਜਿਹੜਾ ਕੌਮਾਂਤਰੀ ਪੱਧਰ ਤੇ ਬੁਰੇ ਹਾਲ ਦੇਖਣੇ ਪਏ ਆ, ਉਹਦੇ ਪਿੱਛੇ ਮੋਟੇ ਰੂਪ 'ਚ ਕਾਰਨ ਇਹੀ ਆ ਕਿ ਜਿਹੜੀ ਗੁੱਟ ਨਿਰਲੇਪ ਵਾਲੀ ਨੀਤੀ ਸੀਗੀ ਉਹ ਜ਼ਿਆਦਾ ਬਿਹਤਰ ਰਹੀ ਆ ਭਾਰਤ ਦੇ ਲਈ। ਜਾਂ ਉਸ ਤੋਂ ਬਾਅਦ ਜਿਵੇਂ ਗੁਜਰਾਲ ਡਾਕਟਰੀਨ ਸੀਗਾ, ਜਿਹਦੇ ਵਿੱਚ ਗੁਆਂਢੀਆਂ ਨਾਲ ਚੰਗੇ ਸੰਬੰਧ ਬਣਾਓ, ਦੂਜਿਆਂ ਨਾਲ ਵੀ ਰੱਖਿਆ ਤੋਂ ਠੀਕ, ਪਰ ਜ਼ਿਆਦਾ ਸੰਬੰਧ ਬਿਹਤਰ ਗੁਆਂਢੀਆਂ ਨਾਲ ਹੋਣੇ ਚਾਹੀਦੇ ਆ। ਪਰ ਮੋਦੀ ਸਰਕਾਰ ਨੇ ਸਾਰੀ ਵਿਦੇਸ਼ ਨੀਤੀ ਹੀ ਪਲਟ ਕੇ ਰੱਖਤੀ। ਉਹਨਾਂ ਨੇ ਕੌਮਾਂਤਰੀ ਪੱਧਰ ਤੇ ਸਾਰੇ ਸੰਬੰਧ ਵਿਗਾੜ ਲਏ, ਦੇਸ਼ ਦਾ ਅਕਸ ਜਿਹੜਾ ਆ ਧੁੰਮਲ ਹੋ ਗਿਆ। ਹਾਲਾਂਕਿ ਜਿਹੜੇ ਮੋਦੀ ਭਗਤ ਨੇ ਉਹ ਤਾਂ ਇਹ ਕਹਿ ਰਹੇ ਨੇ ਵੀ ਛਪੰਜਾ ਇੰਚ ਦੀ ਛਾਤੀ ਆ ਤੇ ਇਹਨਾਂ ਇਹ ਵਿਸ਼ਵ ਗੁਰੂ ਅਸੀਂ ਬਣ ਗਏ, ਦੁਨੀਆ ਭਰ ਦੇ ਵਿੱਚ ਭਾਰਤ ਦਾ ਇਹਨਾਂ ਨੇ ਡੰਕਾ ਵਜਾਤਾ ਆ, ਭਾਰਤ ਦੀ ਬੱਲੇ ਬੱਲੇ ਕਰਾਤੀ ਆ। ਆ ਹੁਣ ਚਾਰ ਦਿਨਾਂ ਦੇ ਕਨਫਲਿਕਟ ਦੇ ਵਿੱਚ ਹੀ ਪਤਾ ਲੱਗ ਗਿਆ ਵੀ ਭਾਰਤ ਦੀ ਕਿੰਨੇ ਕਿੰਨੀ ਕੁ ਬੱਲੇ ਬੱਲੇ ਹੋ ਗਈ ਆ, ਤੇ ਕਿਸੇ ਨੇ ਮਤਲਬ ਹਾ ਦਾ ਨਾਰਾ ਤੱਕ ਨਹੀਂ ਮਾਰਿਆ। ਜਦ ਕਿ ਦੂਜੇ ਪਾਸੇ ਉੱਨੀ ਸੌ ਇਕਹੱਤਰ ਦੀ ਲੜਾਈ ਦੇ ਵਿੱਚ ਜੇ ਅਮਰੀਕਾ ਪਾਕਿਸਤਾਨ ਦੀ ਮਦਦ ਤੇ ਆਇਆ ਸੀ, ਤਾਂ ਦੂਜੇ ਪਾਸੇ ਰੂਸ ਵੀ ਭਾਰਤ ਦੀ ਮਦਦ ਤੇ ਖੁੱਲ੍ਹੇ ਰੂਪ ਦੇ ਵਿੱਚ ਆਇਆ ਸੀ। ਰੂਸ ਨੇ ਨਾ ਸਿਰਫ ਭਾਰਤ ਨੂੰ ਜੰਗੀ ਸਾਜ਼ੋ ਸਮਾਨ ਦਿੱਤਾ ਸੀ, ਬਲਕਿ ਪ੍ਰਸ਼ਾਂਤ ਮਹਾਸਾਗਰ ਦੇ ਵਿੱਚ ਆਪਣੇ ਜੰਗੀ ਬੇੜੇ ਤੱਕ ਭੇਜਤੇ ਸੀਗੇ।
ਜੀ।
ਦੂਜੇ ਪਾਸੇ ਜਦੋਂ ਅਮਰੀਕਾ ਨੇ ਆਪਣੇ ਜੰਗੀ ਬੇੜੇ ਇੱਧਰ ਲਿਆਉਣੇ ਸ਼ੁਰੂ ਕੀਤੇ ਸੀ ਤਾਂ ਉਹਨਾਂ ਦਾ ਰਾਹ ਜਿਹੜਾ ਰੂਸ ਦੇ ਬੇੜਿਆਂ ਨੇ ਰੋਕਤਾ ਸੀ ਤੇ ਤੋੜ ਕੇ ਬੰਗਲਾਦੇਸ਼ ਬਣ ਗਿਆ ਸੀ।
ਹੂੰ
ਪਰ ਅੱਜ ਹਾਲਾਤ ਇਹ ਨੇ, ਨਾ ਸਾਡੇ ਕੋਲ ਸਾਰਕ ਦਾ ਕੁਛ ਬਚਿਆ ਆ, ਨਾ ਕੁਛ ਆਸੀਆਨ ਦਾ ਬਚਿਆ ਆ, ਨਾ ਕਵਾੜ ਦੇ ਵਿੱਚ ਸਾਡੇ ਪੱਲੇ ਕੁਛ ਆ, ਨਾ ਹੋਰ ਜਿਹੜੇ ਕੌਮਾਂਤਰੀ ਸੰਸਥਾਵਾਂ ਉਹਨਾਂ ਵਿੱਚ ਸਾਡੇ ਕੁਛ ਪੱਲੇ ਆ।
ਹੂੰ ਬਿਲਕੁਲ ਹੂੰ ਜੀ
ਟਰੰਪ ਚਾਚਾ ਜੀ ਅੱਖਾਂ ਵੱਖਰੀਆਂ ਕੱਢ ਰਹੇ ਨੇ।
ਹੂੰ ਬਿਲਕੁਲ ਜੀ।
ਸੋ ਕੁੱਲ ਮਿਲਾ ਕੇ ਬੁਰਾ ਹਾਲ ਬੌਂਕੇ ਦਿਹਾੜੇ ਆ ਇਹਨਾਂ ਦੇ।
ਹੂੰ ਇੱਕ ਇਹ ਵੀ ਨਾਲ ਖਬਰ ਆ ਕਿ ਭਾਰਤ ਨੇ ਕੌਮਾਂਤਰੀ ਮੁਦਰਾ ਫੰਡ ਵਾਲਿਆਂ ਨੂੰ ਇਹ ਕਿਹਾ ਹੈ ਕਿ ਜੋ ਵੀ ਪਾਕਿਸਤਾਨ ਨੂੰ ਉਹ ਜਿਹੜੀ ਸਹਾਇਤਾ ਦਿੰਦਾ ਸੀਗਾ ਉਹਦੇ ਬਾਰੇ ਉਹ ਮੁੜ ਵਿਚਾਰ ਕਰੇ, ਕਿਉਂਕਿ ਇਹ ਕਹਿਣਾ ਬਣ ਕਹਿ ਕਿਹਾ ਜਾ ਰਿਹਾ ਹੈ ਕਿ ਜੋ ਸਹਾਇਤਾ ਉਸ ਨੂੰ ਮਿਲ ਰਹੀ ਸੀਗੀ ਉਹ ਕਿਤੇ ਨਾ ਕਿਤੇ ਦਹਿਸ਼ਤੀ ਕਾਰਵਾਈਆਂ ਦੇ ਵਿੱਚ ਉਸ ਨੂੰ ਵਰਤ ਰਿਹਾ ਸੀਗਾ।
ਅਸਲ 'ਚ ਹੁਣ ਲੀਹ ਮਗਰੋਂ ਹੁਣ ਸੱਪ ਲੰਘਣ ਮਗਰੋਂ ਲੀਹ ਨੂੰ ਪਿੱਟਣ ਵਾਲੀ ਗੱਲ ਹੋ ਰਹੀ ਆ ਵੀ ਉਹਨਾਂ ਨੂੰ ਪੈਸੇ ਨਾ ਦਿਓ, ਉਹਨਾਂ ਨੂੰ ਤੁਸੀਂ ਪਾਣੀ, ਅਸੀਂ ਤੁਹਾਡਾ ਪਾਣੀ ਬੰਦ ਕਰ ਦਿਆਂਗੇ, ਅਸੀਂ ਮਤਲਬ ਤੁਹਾਨੂੰ ਇੱਦਾਂ ਤੁਹਾਡੀ ਧੌਣ ਤੇ ਗੋਡਾ ਰੱਖ ਦਿਆਂਗੇ, ਅਸੀਂ ਉੱਦਾਂ ਤੁਹਾਡੀ ਧੌਣ ਤੇ ਗੋਡਾ ਰੱਖ ਦਿਆਂਗੇ, ਅਸੀਂ ਤੁਹਾਡਾ ਜਲੂਸ ਕੱਢਾਂਗੇ, ਅਸੀਂ ਤੁਹਾਨੂੰ ਆਹ ਨਹੀਂ ਮਿਲਣ ਦੇਣਾ, ਅਸੀਂ ਤੁਹਾਨੂੰ ਉਹ ਨਹੀਂ ਮਿਲਣ।
ਹੂੰ ਜੀ। ਹੂੰ
ਇਹ ਗੱਲਾਂ ਨੇ ਹੁਣ ਸਿਰਫ, ਹੈ ਨਾ, ਮਤਲਬ ਉਹਦੇ ਵਿੱਚ ਗੱਲਾਂ ਦਾ ਕੜਾਹ ਜਿੰਨਾ ਮਰਜ਼ੀ ਕਰੀ ਚੱਲੋ।
ਹੂੰ ਹੂੰ
ਅਸਲ ਦੇ ਵਿੱਚ ਭਾਰਤ ਦੇ ਵਿੱਚ ਜਾਂ ਪਾਕਿਸਤਾਨ ਦੇ ਵਿੱਚ, ਪਾਕਿਸਤਾਨ ਦੇ ਜਿਹੜੇ ਲੋਕ ਨੁਮਾਇੰਦੇ ਨੇ, ਉੱਥੋਂ ਦੀਆਂ ਸਰਕਾਰਾਂ ਨੇ ਜਾਂ ਉੱਥੋਂ ਦੀਆਂ ਸਿਆਸੀ ਪਾਰਟੀਆਂ ਦੇ ਲੋਕ ਨੇ, ਉਹ ਵੀ ਇਹਨਾਂ ਵਰਗੇ ਗੱਪੀ ਨੇ, ਉਹ ਵੀ ਝੂਠ ਬੋਲੀ ਜਾ ਰਹੇ ਨੇ, ਉੱਧਰ ਰੱਜ ਕੇ ਝੂਠ ਬੋਲ ਰਹੇ ਨੇ, ਇਹ ਵੀ ਰੱਜ ਕੇ ਝੂਠ ਬੋਲ ਰਹੇ ਨੇ।
ਜੀ ਹੂੰ ਹੂੰ
ਇਹਨਾਂ ਦੀ ਜ਼ਿਆਦਾ ਥੂ ਥੂ ਹੋ ਗਈ ਆ। ਉਹ ਕਾਰਨ ਇਹ ਆ ਕਿ ਇਹਨਾਂ ਨੇ ਗੱਪਾਂ ਜ਼ਿਆਦਾ ਮਾਰੀਆਂ, ਇਸ ਕਰਕੇ ਇਹ ਇਸ ਚਾਰ ਦਿਨ ਦਾ ਜਿਹੜਾ ਠਈਆ ਠੱਪਾ ਹੋਇਆ ਉਸ ਤੋਂ ਬਾਅਦ ਵੀ ਇਹ ਹਾਲੇ ਤੱਕ ਲੱਗੇ ਹੋਏ ਨੇ ਪ੍ਰਚਾਰ ਕਰਨ, ਪ੍ਰਾਪੇਗੰਡਾ ਕਰਨ, ਕਿਉਂਕਿ ਮੋਦੀ ਸਰਕਾਰ ਨੂੰ ਇਹਦੀ ਉੱਦਾਂ ਦੀ ਮਾਈਲੇਜ ਨਹੀਂ ਮਿਲੀ ਜਿੱਦਾਂ ਦੀ ਇਹ ਤਵੱਕੋ ਕਰ ਰਹੇ ਸੀਗੇ, ਉੱਦਾਂ ਦਾ ਇਹਨਾਂ ਨੂੰ ਰਿਵਾਰਡ ਨਹੀਂ ਮਿਲਿਆ।
ਹੂੰ ਜੀ। ਹੂੰ ਹੂੰ ਹੂੰ
ਇਸੇ ਕਰਕੇ ਕਦੀ ਇੱਕ ਜਿਵੇਂ ਕੱਲ੍ਹ ਰਾਜਨਾਥ ਸਿੰਘ ਉੱਥੇ ਭੁੱਜ ਏਅਰਬੇਸ ਤੇ ਗਏ ਆ, ਦੋ ਦਿਨ ਪਹਿਲਾਂ ਮੋਦੀ ਸਾਹਿਬ ਆਦਮਪੁਰ ਏਅਰਬੇਸ ਤੇ ਆਏ ਸੀਗੇ, ਜਾਂ ਫਿਰ ਇੱਦਾਂ ਹੀ ਵੱਖ-ਵੱਖ ਥਾਵਾਂ ਤੇ ਇਹ ਸਾਰਾ ਇੱਕ ਨੈਰੇਟਿਵ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਕਿ ਮੋਦੀ ਹੋਰੀ ਬਹੁਤ ਸਖਤ ਨੇ, ਆਰ ਐਸ ਐਸ ਬਹੁਤ ਸਖਤ ਆ, ਭਾਜਪਾ ਬਹੁਤ ਸਖਤ ਆ, ਇਹ ਦੇਸ਼ ਵਿਰੋਧੀ ਤਾਕਤਾਂ ਨੂੰ ਮੂੰਹ ਤੋੜ ਜਵਾਬ ਦੇ ਸਕਦੇ ਨੇ।
ਜੀ। ਹੂੰ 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 ਜੀ।
ਖੇਡ ਸਾਰੀ ਵੋਟਾਂ ਦੀ ਆ, ਤਾਂ ਕਿ ਇਹਨਾਂ ਦੇ ਜਿਹੜੇ ਮੌਜੂਦਾ ਵੋਟਰ ਇਹਨਾਂ ਤੋਂ ਰੁੱਸ ਨਾ ਜਾਣ ਵੀ ਤੁਸੀਂ ਖੱਪ ਇੰਨੀ ਪਾਈ ਸੀ, ਕੀਤਾ ਕੁਛ ਨਹੀਂ।
ਬਿਲਕੁਲ। ਹੂੰ ਜੀ।
ਇਸੇ ਕਰਕੇ ਸਿੰਧੂ ਜਲ ਯੋਜਨਾ ਨੂੰ ਲੈ ਕੇ ਵੀ ਗੱਪਾਂ ਮਾਰੀ ਜਾ ਰਹੇ ਨੇ, ਕਦੀ ਜਿਹਲਮ ਲੈ ਆਉਂਦੇ, ਕਦੀ ਚਨਾਬ ਲੈ ਆਉਂਦੇ ਆ, ਕਦੀ ਉਹਨਾਂ ਦੀਆਂ ਨਹਿਰਾਂ ਦੀ ਗੱਲ ਲੈ ਜਾ ਰਹੀ ਹੈ।
ਹੂੰ ਹੂੰ
ਅਸਲ 'ਚ ਇਹ ਸਾਰਾ ਨੈਰੇਟਿਵ ਬਣਾਇਆ ਜਾ ਰਿਹਾ, ਫੇਕ ਨੈਰੇਟਿਵ ਬਣਾਇਆ ਜਾ ਰਿਹਾ।
ਪ੍ਰਾਪੇਗੰਡਾ ਕੀਤਾ ਜਾ ਰਿਹਾ, ਇਹ ਏਜੰਡਾ ਜਰਨਲਿਜ਼ਮ ਕੀਤਾ ਜਾ ਰਿਹਾ, ਹੋਰ ਕੁਝ ਨਹੀਂ ਹੋ ਰਿਹਾ।
ਹੂੰ ਜੀ।
ਜ਼ਮੀਨੀ ਪੱਧਰ ਤੇ ਇਹ ਗੱਲਾਂ ਨੇ। ਤੁਸੀਂ ਸਾਲ ਬਾਅਦ, ਜਿਵੇਂ ਆਪਾਂ ਇਸ ਜੰਗ ਤੋਂ ਪਹਿਲਾਂ ਕਹਿ ਕਹਿ ਰਹੇ ਸੀ ਵੀ ਇਹ ਸਾਰਾ ਤੇਲ ਦਾ ਮਤਲਬ ਮਤਲਬ ਕੜਾਹ ਬਣਾਇਆ ਜਾ ਰਿਹਾ, ਹੋਰ ਕੁਝ ਨਹੀਂ ਕੀਤਾ ਜਾ ਰਿਹਾ, ਉਹ ਗੱਲਾਂ ਠੀਕ ਨਿਕਲੀਆਂ ਸਾਡੀਆਂ ਵੀ ਇਹ ਸਿਰਫ ਤੇਲ ਦਾ ਕੜਾਹ ਸੀਗਾ, ਇਹਦੇ ਚ ਨਿਕਲਣਾ ਕੁਝ ਨਹੀਂ ਸੀਗਾ।
ਹੂੰ ਜੀ।
ਉਹੀ ਗੱਲ ਜੋ ਹੁਣ ਇਹ ਨੈਰੇਟਿਵ ਬਣਾ ਰਹੇ ਨੇ, ਉਹੀ ਇਹ ਤੁਸੀਂ ਸਾਲ ਬਾਅਦ ਦੇਖੋਗੇ ਇਹਦੇ ਚ ਕੁਝ ਵੀ ਨਹੀਂ ਨਿਕਲਣਾ, ਹਨਾ।
ਹੂੰ ਜੀ ਬਿਲਕੁਲ ਜੀ। ਜਿਵੇਂ ਤੁਸੀਂ ਗੱਲ ਇੱਕ ਗੱਪ ਦੀ ਕੀਤੀ ਸੀ, ਗੱਪ ਤੋਂ ਇੱਕ ਹੋਰ ਖਬਰ ਮੈਨੂੰ ਯਾਦ ਆਈ ਆ। ਆਪਣੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੇ, ਜਿਹਨੇ ਜਿਨ੍ਹਾਂ ਨੇ ਨਸ਼ਾ ਮੁਕਤੀ ਯਾਤਰਾ ਸ਼ੁਰੂ ਕੀਤੀ ਤੇ ਉਸ ਦੌਰਾਨ ਉਹਨਾਂ ਨੇ ਲੋਕਾਂ ਨੂੰ ਨਸ਼ਾ ਛੱਡਣ ਦੀ ਸਹੁੰ ਵੀ ਖਵਾਈ ਤੇ ਨਾਲ ਹੀ ਨਾਲ ਉਹਨਾਂ ਦਾ ਇਹ ਵੀ ਕਹਿਣਾ ਆ ਕਿ ਪੰਜਾਬ ਸਰਕਾਰ ਦਾ ਕੋਈ ਵੀ ਮੰਤਰੀ ਨਸ਼ਾ ਨਹੀਂ ਕਰਦਾ।
ਮੈਨੂੰ ਇੱਕ ਤਾਂ ਤੁਹਾਡੀ ਆਹ ਗੱਲ ਬੜੀ ਸ਼ਾਨਦਾਰ ਲੱਗੀ ਵੀ ਮੋਦੀ ਤੋਂ ਯਾਦ ਆਇਆ ਵੀ ਇੱਕ ਗੱਪੀ ਹੋਰ ਵੀ ਆ ਸਾਡੇ ਕੋਲ। ਸੋ ਗੱਲ ਤਾਂ ਠੀਕ ਆ ਵੀ ਗੱਪੀ ਕੱਲਾ ਮਤਲਬ ਇੱਕ ਨਹੀਂ ਆ, ਵੱਖ-ਵੱਖ ਪਾਰਟੀਆਂ 'ਚ ਗੱਪੀ ਨੇ, ਚਾਹੇ ਕਿ ਭਾਜਪਾ 'ਚ ਗੱਪੀ ਨੇ, ਚਾਹੇ ਝਾੜੂ ਪਾਰਟੀ 'ਚ ਗੱਪੀ ਨੇ।
ਹੂੰ ਇਹਨਾਂ ਦੇ ਵਿੱਚ ਵੀ ਮੁਕਾਬਲਾ ਹੁੰਦਾ ਕਿਹੜਾ ਵਧੇਰੇ ਗੱਪੀ ਹੈ, ਪਹਿਲੇ ਨੰਬਰ ਤੇ ਕਿਹੜਾ ਆਉਂਦਾ ਤੇ ਦੂਜੇ ਨੰਬਰ ਤੇ ਕਿਹੜਾ ਆਉਂਦਾ ਹੈ।
ਹਾਂ, ਕਹਿ ਸਕਦੇ ਆ ਇਹ ਇੱਕ ਦੂਜੇ ਨੂੰ ਕੁਝ ਮਾਮਲਿਆਂ 'ਚ ਫੇਲ ਸਾਬਤ ਕਰਨ ਤੇ ਤੁਲੇ ਹੋਏ ਆ।
ਬਿਲਕੁਲ।
ਉਹ ਕਹਿੰਦੇ ਵੀ ਮੈਂ ਤੇਰੇ ਤੋਂ ਵੱਡਾ, ਉਹ ਕਹਿੰਦਾ ਮੈਂ ਤੇਰੇ ਤੋਂ ਵੱਡਾ।
ਹੂੰ
ਹੁਣ ਇਹਨੂੰ ਡੈਸ਼ ਜੋ ਮਰਜ਼ੀ ਭਰ ਲਓ, ਹਨਾ।
<laughs>
ਇਹ ਦੋਨੇ ਮਤਲਬ ਭਾਜਪਾ ਵਾਲੇ ਵੀ ਇਹ ਲੱਗੇ ਹੋਏ ਆ, ਝਾੜੂ ਪਾਰਟੀ ਵਾਲੇ ਵੀ ਇਹ ਲੱਗੇ ਹੋਏ, ਇਹਨਾਂ 'ਚ ਕੋਈ ਬਹੁਤਾ ਫਰਕ ਨਹੀਂ ਆ, ਹਨਾ, ਜੋ ਲੱਗਦਾ ਅਮਲੀ ਰੂਪ ਦੇ ਵਿੱਚ।
ਹੂੰ
ਸੁਪਨੇ ਉਹਨਾਂ ਨੇ ਵੀ ਬਹੁਤ ਦਿਖਾਏ ਸੀ, ਭਾਜਪਾ ਨੇ ਵੀ ਦੋ ਹਜ਼ਾਰ ਚੌਦਾਂ ਤੋਂ ਆਉਣ ਤੋਂ ਪਹਿਲਾਂ ਸੁਪਨੇ ਇਹਨਾਂ ਨੇ ਵੀ ਬਹੁਤ ਦਿਖਾ ਦਿਖਾਏ ਪੰਜਾਬ ਦੇ ਵਿੱਚ ਸੱਤਾ ਆਉਣ ਤੋਂ ਪਹਿਲਾਂ, ਨਾ ਉਹਨਾਂ ਨੇ ਕੁਛ ਕੀਤਾ ਨਾ ਇਹਨਾਂ ਨੇ ਕੁਛ ਕੀਤਾ।
ਹੂੰ ਬਿਲਕੁਲ। ਹੂੰ ਹੂੰ
ਸਗੋਂ ਜਿਹੜਾ ਪਹਿਲਾਂ ਐਗਜ਼ਿਸਟਿੰਗ ਢਾਂਚਾ ਸੀਗਾ ਮੁਲਕ ਦਾ ਜਾਂ ਸੂਬੇ ਦਾ, ਉਹਦਾ ਵੀ ਬੇੜਾ ਗਰਕ ਕਰਕੇ ਰੱਖਤਾ ਇਹਨਾਂ ਨੇ, ਕਿਉਂਕਿ ਇਮਾਨਦਾਰੀ ਹੈ ਨਹੀਂ, ਹਨਾ।
ਹੂੰ ਜੀ ਜੀ।
ਸੱਤਾ ਹੀ ਲਾਲਚ ਸੀਗਾ, ਸੱਤਾ ਤੱਕ ਪਹੁੰਚਣਾ ਹੀ ਲਾਲਚ ਸੀਗਾ ਉਹਨਾਂ ਦਾ ਵੀ ਤੇ ਇਹਨਾਂ ਦਾ ਵੀ।
ਹੂੰ ਹੂੰ ਹੂੰ
ਜਿਹੜੀ ਤੁਸੀਂ ਗੱਲ ਕਰਦੇ ਹੋ ਵੀ ਕੇਜਰੀਵਾਲ ਸਾਹਿਬ ਤੇ ਮਾਨ ਸਾਹਿਬ ਕੱਲ ਪੰਜਾਬ ਦੇ ਵਿੱਚ ਜੰਗ ਨਸ਼ਿਆਂ ਖਿਲਾਫ ਮੁਹਿੰਮ ਦੇ ਤਹਿਤ ਜਲੰਧਰ ਦੇ ਪਿੰਡ ਲਖਨਪਾਲ ਤੇ ਲੰਗੜੋਆ ਪਿੰਡ ਦੇ ਵਿੱਚ ਇਹਨਾਂ ਨੇ ਜਨ ਸਭਾਵਾਂ ਨੂੰ ਸੰਬੋਧਨ ਕੀਤਾ, ਜਿਹਦੇ ਵਿੱਚ ਉੱਥੇ ਉਹਨਾਂ ਨੇ ਸਹੁੰ ਚੁਕਾਈ ਆਮ ਲੋਕਾਂ ਨੂੰ ਕਿ ਅਸੀਂ ਤੁਹਾਡੇ ਨਾਲ ਖੜੇ ਹਾਂ, ਵੀ ਨਾ ਅਸੀਂ ਨਸ਼ਾ ਕਰਾਂਗੇ, ਨਾ ਤੁਸੀਂ ਕਰੋਗੇ, ਨਾ ਕਰਾਂਗੇ, ਨਾ ਕਰਨ ਦਿਆਂਗੇ।
ਹੂੰ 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 ਹੂੰ
ਜਿੱਦਾਂ ਮੋਦੀ ਸਾਹਿਬ ਕਹਿੰਦੇ ਸੀ, ਨਾ ਰਿਸ਼ਵਤ ਖਾਊਂਗਾ ਨਾ ਖਾਣੇ ਦੂੰਗਾ।
ਹੂੰ ਹੂੰ
ਹੁਣ ਉਹ ਸਾਰਿਆਂ ਨੂੰ ਦਿਖਦਾ ਵੀ ਉਹ ਕਿੰਨੀ ਕੁ ਰਿਸ਼ਵਤ ਨਹੀਂ ਖਾਂਦੇ ਤੇ ਕਿੰਨੀ ਨਹੀਂ ਖਾਣ ਦਿੰਦੇ, ਉਹੀ ਉਹੀ ਨਸ਼ੇ ਵਾਲਾ ਹਾਲ ਹੈ ਇੱਥੇ।
ਹੂੰ ਜੀ। ਹੂੰ
ਸੋ ਉਹਦੇ ਵਿੱਚ ਅ ਕੇਜਰੀਵਾਲ ਸਾਹਿਬ ਦਾ ਇੱਕ ਜਾਂ ਮਾਨ ਸਾਹਿਬ ਦੇ ਇੱਕ ਬਿਆਨ ਜਿਹੜੇ ਨੇ, ਕੁਝ ਬਿਆਨ ਜਿਹੜੇ ਨੇ, ਤੁਸੀਂ ਇਹਨਾਂ 'ਚ ਸਿਮਿਲੈਰਿਟੀ ਬਹੁਤ ਆ।
ਹੈਰਾਨ ਕਰ ਦੇਣ ਵਾਲੇ ਨੇ ਬਿਲਕੁਲ,
ਹੈਰਾਨ ਇਸ ਕਰਕੇ ਸਿਮਿਲੈਰਿਟੀ
ਕਿਉਂਕਿ ਮਜੀਠੇ ਦੇ ਵਿੱਚ ਜੋ ਜਾਅਲੀ ਜਾਂ ਜ਼ਹਿਰੀਲੀ ਸ਼ਰਾਬ ਦਾ ਜਿਹੜਾ ਕਾਂਡ ਹੋਇਆ, ਉਹ ਤਾਂ ਹਜੇ ਮਾਮਲਾ ਠੰਡਾ ਨਹੀਂ ਹੋਇਆ ਤੇ ਤੁਸੀਂ ਆ ਕੇ ਬਿਆਨ ਦੇ ਰਹੇ ਹੋ ਕਿ ਸਾਡਾ ਕੋਈ ਮੰਤਰੀ ਨਸ਼ਾ ਨਹੀਂ ਕਰਦਾ।
ਠੰਡਾ ਨਹੀਂ ਹੈ। ਬਿਲਕੁਲ ਬਿਲਕੁਲ ਸਹੀ ਗੱਲ ਹੈ। ਮੈਂ ਉਹ ਉਹੀ ਵੀ ਇਹਨਾਂ ਦੇ ਵਿੱਚ ਸਿਮਿਲੈਰਿਟੀ ਬਹੁਤ ਆ, ਇਹਨਾਂ ਦੇ ਵਿੱਚ ਸਮਾਨਤਾ ਬਹੁਤ ਆ ਭਾਜਪਾ ਤੇ ਆਮ ਆਦਮੀ ਪਾਰਟੀ ਦੇ ਵਿੱਚ। ਉਹ ਗੱਲ ਇਹ ਆ ਵੀ ਕੱਲ੍ਹ ਦੇ ਜਿਹੜੇ ਇਹਨਾਂ ਨੇ ਬਿਆਨ ਦਿੱਤੇ, ਅਸੀਂ ਆਹ ਕਰਤਾ, ਅਸੀਂ ਆਹ ਕਰਤਾ, ਪਿਛਲੀਆਂ ਸਰਕਾਰਾਂ ਨੇ ਆਹ ਕੀਤਾ, ਪਿਛਲੀਆਂ ਸਰਕਾਰਾਂ ਨੇ ਆਹ ਨਹੀਂ ਕੀਤਾ, ਅਸੀਂ ਉਹਨਾਂ ਨੂੰ ਆਹ ਵੱਡੀ ਲੀਕ ਫੇਰ ਦੇਣ ਲੱਗੇ।
ਹੂੰ ਹੂੰ
ਇਹੀ ਇਹੀ ਸਾਰਾ ਕੁਝ ਮੋਦੀ ਹੋਰੀ ਕਰਦੇ ਨੇ।
ਹੂੰ
ਉਹ ਵੀ ਇਹੀ ਕਹਿ ਰਹੇ ਨੇ ਕਿ ਕਾਂਗਰਸ ਨੇ ਆਹ ਨਹੀਂ ਕੀਤਾ, ਨਹਿਰੂ ਨੇ ਆਹ ਨਹੀਂ ਕੀਤਾ, ਉਹੀ ਗੱਲ ਇਹ ਕਰਦੇ ਨੇ।
ਬਿਲਕੁਲ। ਤੇ ਨਸ਼ਾ ਫੈਲਾਉਣ ਦੇ ਵਿੱਚ ਪਿਛਲੀਆਂ ਸਰਕਾਰਾਂ ਦੇ ਉੱਤੇ ਹੀ ਇਲਜ਼ਾਮ ਲਗਾਏ ਗਏ ਨੇ,
ਮਤਲਬ ਇਹ ਭਾਜਪਾ ਤੇ ਆਮ ਆਦਮੀ ਪਾਰਟੀ ਦੋਸ਼ਾਂ ਦੀ ਰਾਜਨੀਤੀ ਜ਼ਿਆਦਾ ਕਰ ਰਹੇ ਨੇ, ਲਗਾਤਾਰ ਕਰਦੇ ਨੇ।
ਲਗਾਤਾਰ ਕਰ ਰਹੀ ਹੈ ਜੀ।
ਮਤਲਬ ਝੂਠ ਸਿਰਜਣ ਦੇ ਵਿੱਚ ਇਹਨਾਂ ਦਾ ਕੋਈ ਜਵਾਬ ਨਹੀਂ ਹੈਗਾ।
ਹੂੰ
ਮੈਨੂੰ ਇਹ ਲੱਗਦਾ ਵੀ ਜ਼ਿਆਦਾ ਵੱਡੀ ਗੱਲ ਇਹ ਆ ਕਿ ਇਸ ਝੂਠ ਦੇ ਨਾਲੋਂ ਕੰਮ ਜ਼ਿਆਦਾ ਵੱਡਾ ਕਰਕੇ ਦਿਖਾਓ।
ਹੂੰ
ਲੋਕਾਂ ਦੇ ਘਰਾਂ ਤੇ ਬੁਲਡੋਜ਼ਰ ਚਲਾ ਦੇਣੇ ਆ ਤੇ ਹੋਰ ਇੱਦਾਂ ਦੀਆਂ ਫੜਾਂ ਮਾਰ ਦੇਣੀਆਂ ਆ, ਲੋਕਾਂ ਨੂੰ ਟੀ-ਸ਼ਰਟਾਂ ਪਵਾ ਲੈਣੀਆਂ, ਪੀ ਆਰ ਕੈਂਪੇਨਾਂ ਚਲਾ ਦੇਣੀਆਂ, ਉਹਨਾਂ ਗੱਲ ਨਹੀਂ ਬਣਦੀ।
ਹੂੰ ਜੀ।
ਮਾਨ ਸਾਹਿਬ ਨੇ ਤਾਂ ਕਹਿੰਦੇ ਆ ਅਸੀਂ ਵੱਡੀਆਂ ਮੱਛੀਆਂ ਨੇ ਫੜੀਆਂ, ਦਿਖਾਓ ਤਾਂ ਕਿਹੜੀਆਂ ਵੱਡੀਆਂ ਮੱਛੀਆਂ ਨੂੰ ਫੜਿਆ।
ਹੂੰ ਹੂੰ
ਜ਼ਮੀਨੀ ਪੱਧਰ ਤੇ ਜਿੰਨੀ ਦੇਰ ਤੱਕ ਹਾਲਾਤ ਨਹੀਂ ਬਦਲਨੇ, ਉਨੀ ਦੇਰ ਤੱਕ ਤੁਸੀਂ ਕਿਵੇਂ ਨਸ਼ੇ ਵਰਗੀ ਸਮੱਸਿਆ ਨੂੰ ਠੱਲ ਪਾ ਲਓਗੇ?
ਬਿਲਕੁਲ।
ਤੁਸੀਂ ਉਹਨਾਂ ਨੂੰ ਗ੍ਰਾਮੀ ਤੋਂ ਹਟਾ ਕੇ ਜਿਹੜੀਆਂ ਸਿਵਲ ਹਸਪਤਾਲਾਂ ਜਾਂ ਦੂਜੀ ਜਗ੍ਹਾ ਤੇ ਆਲਟਰਨੇਟਿਵ ਮੈਡੀਸਨ ਮਿਲਦੀ ਉਹਨਾਂ ਤੇ ਲਾਤਾ, ਫਰਕ ਤਾਂ ਕੋਈ ਨਹੀਂ ਆ, ਹਨਾ।
ਜੀ ਜੀ ਬਿਲਕੁਲ ਜੀ। ਹੋਰ ਵੀ ਖਬਰਾਂ ਦੇ ਉੱਤੇ ਚਰਚਾ ਕਰਾਂਗੇ, ਪਰ ਹੁਣ ਵਕਤ ਹੋ ਗਿਆ ਇੱਕ ਛੋਟੀ ਜਿਹੀ ਕਮਰਸ਼ੀਅਲ ਬ੍ਰੇਕ ਦਾ।